ਝਿੰਜਰ ਨੂੰ ਜਿਹੜਾ ਦਸ ਸਰਬਜੀਤ ਝਿੰਜਰ ਨੂੰ ਜਿਹੜਾ ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ ਤੇ ਉਹਨਾਂ ਦੇ ਨਾਲ ਕਈ ਯੂਥ ਅਕਾਲੀ ਆਗੂ ਨੇ।
ਧੱਕਾ ਪੰਜਾਬ।
ਜਾਣ ਦੋ, ਜਾਣ ਦੋ। ਝਿੰਜਰ ਸਾਹਿਬ, ਦੇਖਿਆ ਇਸ ਤਰ੍ਹਾਂ ਦਾ ਮਾਹੌਲ ਕੀ ਆ, ਜਿਸ ਤਰ੍ਹਾਂ ਲੱਦਿਆ ਜਾ ਰਿਹਾ
ਖੜ ਜਾ। ਦੇਖੋ, ਇਹ ਧੱਕਾ। ਜਦੋਂ ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ ਤਾਂ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਗ੍ਰਿਫਤਾਰ ਕਰਦੇ ਹੋ, ਤੁਸੀਂ ਬਾਕੀ ਆਗੂ ਨੂੰ ਗ੍ਰਿਫਤਾਰ ਕਰਦੇ ਹੋ। ਅਸੀਂ ਅੰਦਰ ਬੈਠੇ ਸੀ ਆਰਾਮ ਨਾਲ, ਅੰਦਰ ਬੈਠਿਆਂ ਨੂੰ ਤੁਸੀਂ ਬਾਹਰ ਆਗੂ ਨੂੰ ਚੱਕੋ, ਫਿਰ ਰੋਸ ਤਾਂ ਆਊਗਾ, ਤਾਂ ਦਰਦ ਦਾ ਲੱਗਦਾ। ਗੱਲ ਇਹ ਹੈ ਵੀ ਗੱਲ ਇਹ ਹੈ ਵੀ ਆ ਗਏ ਅਕਾਲੀ, ਆ ਗਏ, ਆ ਗਏ ਅਕਾਲੀ,
ਸਰਬਜੀਤ ਸਿੰਘ ਝਿੰਜਰ ਯੂਥ ਅਕਾਲੀ ਆਗੂ
ਆ ਗਏ ਅਕਾਲੀ ਸਾਹਮਣੇ। ਹੁਣ ਨਹੀਂ ਪਰਵਾਹ ਇਹਨਾਂ ਦੀ, ਹਿੱਕ ਤੇ ਚੜ ਕੇ, ਹਿੱਕ ਤੇ ਚੜ ਕੇ ਬੋਲਾਂਗੇ, ਹਿੱਕ ਤੇ ਚੜ ਕੇ ਬੋਲਾਂਗੇ। ਆ ਗਏ ਅਕਾਲੀ, ਆ ਸੁਣ ਲਓ, ਸੁਣ ਲਓ, ਸੁਣ ਲਓ, ਆ ਗਏ ਅਕਾਲੀ। ਤੂੰ ਕਹਿੰਦਾ ਅਕਾਲੀ ਹੈ ਨਹੀਂ ਪੰਜਾਬ 'ਚ, ਤੇਰੀ ਹਿੱਕ ਤੇ ਚੜ ਕੇ ਬੋਲਾਂਗੇ ਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਡਟ ਕੇ ਲੜਾਂਗੇ। ਆ ਗਏ ਅਕਾਲੀ ਦਾ ਰੋਜ਼ਗਾਰ ਬੋਲੇ ਸੋਨਿਆ।
ਬਿਲਕੁਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ
ਅਸੀਂ ਦੱਸਣ ਅਸੀਂ ਸਿਰਫ ਦੱਸਣ ਲਈ ਆਏ ਆ ਕਿ ਅਕਾਲੀ ਜਿਉਂਦੇ ਨੇ, ਇਹ ਅਸੀਂ ਦੱਸਦੇ ਆ।
ਬਾਦਲ ਸਾਹਿਬ ਨੂੰ ਡਿਟੇਨ ਕਰ ਲਿਆ ਕਿ ਉਹਨਾਂ ਤੱਕ ਪਹੁੰਚਣ ਨਹੀਂ ਦਿੱਤਾ।
ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਉਹਦੇ ਬਾਵਜੂਦ ਤੁਸੀਂ ਧੱਕਾ ਕਰੋ, ਫਿਰ ਰੋਸ ਤਾਂ ਆਊਗਾ, ਫਿਰ ਸਾਨੂੰ ਰੋਸ ਤਾਂ ਆਊਗਾ।
ਸਵੇਰ ਦੇ ਘਰਾਂ ਦੇ ਵਿੱਚ ਅਕਾਲੀ ਆਗੂ ਨੂੰ ਨਿਕਲਣ ਨਹੀਂ ਦਿੱਤਾ, ਘਰਾਂ ਦੇ ਵਿੱਚ ਡਿਟੇਨ ਕਰ ਲਿਆ। ਇਸ ਤਰ੍ਹਾਂ ਦੇ ਹਾਲਾਤ ਕਿਵੇਂ ਦੇਖਦੇ ਹੋ?
ਫੇਰ ਕਿਹੜੇ ਰੋਕ ਲਏ, ਫੇਰ ਕਿਹੜੇ ਰੋਕ ਲਏ, ਆ ਗਏ, ਆ ਗਏ ਸੜਕ।
ਸਾਨੂੰ ਡਿਟੇਨ ਕਰ ਲਿਆ, ਰੋਕ ਕੇ ਦਿਖਾ, ਰੋਕ ਲਿਆ ਉਹਨਾਂ ਨੇ। ਜਿੰਨਾ ਜ਼ੋਰ ਲਾਇਆ ਕਹਿੰਦੇ ਜ਼ੋਰ ਲਾ ਲਿਆ। ਤੁਹਾਨੂੰ ਵੀ ਲੈ ਕੇ ਚੱਲੇ ਨੇ?
ਹਾਂਜੀ, ਸਾਨੂੰ ਵੀ ਲੈ ਕੇ ਚੱਲੇ ਨੇ।
ਕਿੱਥੇ ਲੈ ਕੇ ਚੱਲੇ ਕਹਿੰਦੇ?
ਪਤਾ ਕੁਛ ਨਹੀਂ, ਕਹਿੰਦੇ ਆ ਤੁਹਾਨੂੰ ਲੈ ਕੇ ਜਾਣਾ।
ਹਾਂ,
ਜਾਵਾਂਗੇ ਅਸੀਂ ਆਪਣੇ ਪੰਥ ਦੇ ਨਾਲ ਆ।
ਅੱਛਾ।
ਬਿਲਕੁਲ, ਆਪਣੇ ਬੰਦੇ ਅਹ ਜਿੰਨੇ ਵੀ ਅਕਾਲੀ ਹੈਗੇ ਸਾਡੇ, ਅਸੀਂ ਉਹਨਾਂ ਦੇ ਨਾਲ ਆ, ਵੀਰਾਂ ਦੇ ਨਾਲ ਆ।
ਤੇ ਹੁਣ ਵੱਡੀ ਗਿਣਤੀ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਬੱਸ ਦੇ ਵਿੱਚ ਸਰਬਜੀਤ ਝਿੰਜਰ ਸਮੇਤ ਵੱਡੀ ਗਿਣਤੀ ਦੇ ਵਿੱਚ ਅਕਾਲੀ ਆਗੂ ਨੇ ਜਿਹੜੇ ਡਿਟੇਨ ਕਰ ਲਏ ਗਏ ਨੇ। ਬੱਸ ਇੱਕ ਨਹੀਂ, ਦੋ ਨਹੀਂ, ਕਈ ਬੱਸਾਂ ਜਿਹੜੀਆਂ ਭਰ ਲਈਆਂ ਗਈਆਂ ਨੇ। ਜਿੰਨੇ ਵੀ ਅਕਾਲੀ ਆਗੂ ਸੀ ਸਾਰਿਆਂ ਨੂੰ ਜਿਹੜਾ ਡਿਟੇਨ ਕਰ ਲਿਆ ਗਿਆ। ਤਸਵੀਰਾਂ ਦੇ ਵਿੱਚ ਸਾਰੇ ਅਕਾਲੀ ਆਗੂ ਨੇ ਜਿਹੜੇ ਡਿਟੇਨ ਕਰ ਲਏ ਗਏ ਨੇ ਤੇ ਐਸਪੀ ਰੂਰਲ ਮਨਪ੍ਰੀਤ ਸਿੰਘ ਪਹੁੰਚੇ ਨੇ ਤੇ ਮਨਪ੍ਰੀਤ, ਕਿੱਥੇ ਲੈ ਕੇ ਚੱਲੇ ਇਹਨਾਂ ਨੂੰ? ਟ੍ਰੇਨ ਕਿੱਥੇ ਕੀਤਾ ਹੈ ਸਾਰਿਆਂ ਨੂੰ?
ਡਿਸਾਈਡ ਕਰ ਰਹੇ ਨੇ, ਉਹ ਅੱਗੇ ਦੂਜੀ ਟੀਮ ਲੱਗੀ ਹੋਈ, ਉਹ ਡਿਸਾਈਡ ਕਰ ਰਹੇ।
ਬਿਲਕੁਲ
ਹਾਂਜੀ ਹਾਂਜੀ ਕੀਤਾ ਗਿਆ।
ਸਾਰੇ ਗੱਲ
ਉਹ ਦੱਸ ਦੇ ਤੁਹਾਨੂੰ ਥੋੜੀ ਦੇਰ ਦੱਸ ਦੇ
ਸੁਖਬੀਰ ਬਾਦਲ ਵੀ ਕਹਿੰਦੇ ਡਿਟੇਨ ਕਰ ਲਏ ਗਏ ਨੇ, ਪਰ ਹਲੇ ਇਸ ਸੰਬੰਧੀ ਕਹਿੰਦੇ ਡਿਟੇਲ ਨਹੀਂ ਦਵਾਂਗੇ। ਪਰ ਦੂਜੇ ਪਾਸੇ ਜੇਕਰ ਤਸਵੀਰਾਂ ਦੇਖੋ, ਦੇਖ ਸਕਦੇ ਹੋ ਕਿ ਜੋ ਵੀ ਦੋ ਬੰਦੇ ਇਕੱਠੇ ਦਿਖਦੇ ਨੇ, ਉਹਨਾਂ ਨੂੰ ਅਕਾਲੀ ਸਮਝ ਕੇ ਜਿਹੜਾ ਗੱਡੀ 'ਚ ਬਿਠਾ ਲਿਆ ਜਾਂਦਾ। ਤੇ ਬਹੁਤ ਸਾਰੇ ਨੌਜਵਾਨ ਜਿਹੜੇ ਕਹਿੰਦੇ ਮਾਲ ਦੇ ਵਿੱਚ ਆਏ ਮਾਲ ਦੇ ਵਿੱਚ ਆਏ ਨੇ ਤੇ ਉਹਨਾਂ ਨੂੰ ਵੀ ਜਿਹੜਾ ਡਿਟੇਨ ਕਰ ਲਿਆ ਗਿਆ। ਤਸਵੀਰਾਂ ਦੇਖੋ ਤੁਸੀਂ, ਤੇ ਸਮਰਥਕ ਨੇ ਅਕਾਲੀ ਦਲ ਦੇ ਮਾਲ ਚੱਲੇ ਨੇ। ਕੀ ਗੱਲ ਆ
ਨਹੀਂ, ਮੈਂ ਕਿਹਾ ਜੀ ਸਾਨੂੰ ਗੱਡੀਆਂ 'ਚ ਲਾਇਆ, ਫਿਰ ਹੋਰ ਦੋ ਕਿੱਲੇ ਪਰਾਂ ਲਾ ਇੱਥੋਂ ਅਰੈਸਟ ਕਰਕੇ ਸਾਨੂੰ ਗੱਡੀਆਂ 'ਚ।
ਬਾਈ ਜੀ, ਕਿੱਥੇ ਮੀਟਿੰਗ 'ਚ ਆਏ ਸੀ ਜਾਂ
ਨਾ ਤੁਹਾਨੂੰ ਨਹੀਂ ਆਉਂਦੀ ਅੱਗੇ।
ਸਾਰੇ ਸਰਾਸਰ ਧੱਕਾ ਹੋ ਰਿਹਾ ਜੀ,
ਮਾਲ ਚੱਲੇ ਸੀ, ਕਿੱਥੇ ਜਾ?
ਆਓ ਆਓ ਚੱਲੀਏ, ਲੈ ਚਲੋ ਯਾਰ,
ਜਿਸ ਤਰ੍ਹਾਂ ਪੁਲਿਸ ਪੁਲਿਸ ਕਰ ਰਹੀ ਆ ਅਕਾਲੀ ਵਰਕਰਾਂ ਨਾਲ। ਸਾਰੇ ਇੱਕ ਸੈਕਿੰਡ।
ਲੈ ਚਲੋ, ਲੈ ਨਹੀਂ ਲੈ ਚਲੋ ਯਾਰ, ਲੈ ਚਲੋ, ਲੈ ਚਲੋ ਮੁੰਡੇ, ਚਲੋ ਯਾਰ।
ਤੁਸੀਂ ਦੇਖ ਸਕਦੇ ਹੋ ਕਿ ਮਾਲ ਆ, ਕਹਿੰਦੇ ਇੱਧਰ ਨੂੰ ਚੱਲੇ ਸੀ, ਇੱਧਰ ਵੀ ਜੋ ਕੋਈ ਹੁਣ ਵੀ ਕੋਈ ਇੱਧਰ ਨੂੰ ਜਾ ਰਿਹਾ, ਉਹਨੂੰ ਵੀ ਜਿਹੜਾ ਅਕਾਲੀ ਸਮਰਥਕ ਸਮਝ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਜਾਂਦਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਅਕਾਲੀ ਆਗੂ ਨੇ ਸਾਰੇ ਹੁਣ ਜਿਹੜਾ ਸ਼ਾਂਤਪੂਰਵਕ ਜਿਹੜਾ ਗੱਡੀਆਂ 'ਚ ਬਿਠਾ ਕੇ ਇੱਥੋਂ ਲੈ ਗਏ ਨੇ, ਕਿਉਂਕਿ ਪੁਲਿਸ ਵੱਲੋਂ ਇਹ ਪਹਿਲਾਂ ਹੀ ਤਿਆਰੀ ਆਰੰਭ ਦਿੱਤੀ ਸੀ ਕਿ ਕੋਈ ਵੀ ਅਕਾਲੀ ਆਗੂ ਇੱਥੇ ਨਹੀਂ ਬੈਠ ਸਕਦਾ। ਗੁਰਦੁਆਰਾ ਸਾਹਿਬ ਜਿਹੜਾ ਜਿੰਨਾ ਵੀ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਵੱਡੀ ਗਿਣਤੀ 'ਚ ਅਕਾਲੀ ਆਗੂ ਪਹੁੰਚੇ ਸੀਗੇ। ਪੰਜਾਬ ਸਕੂਲ ਸਿੱਖਿਆ ਬੋਰਡ ਦਾ ਚੌਂਕ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਉੱਥੋਂ ਜਿੰਨੇ ਵੀ ਅਕਾਲੀ ਆਗੂ ਨੇ ਸਾਰੇ ਨੇ ਡਿਟੇਨ ਕਰ ਲਏ ਗਏ ਨੇ। ਬੱਸਾਂ, ਇਹ ਸਕੂਲ ਬੱਸ ਆ, ਇਹ ਵੀ ਜਿਹੜੀ ਹਾਇਰ ਕੀਤੀ ਹੋਈ ਆ।